ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਨੂੰ ਅੱਜ ਇੱਕ ਕਹਾਣੀ ਸੁਣਾਉਣ ਲੱਗੀ ਹਾਂ। ਇਹ ਕਹਾਣੀ ਸਾਡੇ ਆਰਾਮ ਫਰਮਾਉਣ ਦੀ ਲਾਲਚੀ ਇੱਛਾ ਨਾਲ ਸੰਬੰਧਿਤ ਹੈ, ਕਿਉਂਕਿ ਕਈ ਵਾਰ ਅਸੀਂ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਣ ਲਈ ਆਪਣੇ ਕੰਮਾਂ ਨੂੰ ਦੂਜਿਆਂ 'ਤੇ ਸਿੱਟਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਨਾਲ ਨਾ ਤਾਂ ਕੋਈ ਜ਼ਿੰਦਗੀ 'ਚ ਅਨੁਭਵ ਹੁੰਦਾ, ਨਾ ਹੀ ਅਸੀਂ ਅੱਗੇ ਪਹੁੰਚ ਪਾਉਂਦੇ ਹਾਂ, ਕਿਉਂਕਿ ਖੁਦ ਦਾ ਕੰਮ ਖੁਦ ਕਰਨ ਨਾਲ ਹੀ ਅਨੁਭਵ ਹੁੰਦੇ ਆ ਅਤੇ ਮਨੁੱਖ ਤਰੱਕੀ ਕਰਦਾ। ਸੋ ਇੱਕ ਵਾਰੀ ਇੱਕ ਕਿਸਾਨ ਸੀ, ਉਹਨੇ ਇੱਕ ਘੋੜਾ ਅਤੇ ਇੱਕ ਬਲਦ ਰੱਖਿਆ ਹੋਇਆ ਸੀ। ਘੋੜਾ ਕਿਧਰੇ ਆਉਣ ਜਾਣ ਲਈ ਵਰਤਿਆ ਜਾਂਦਾ ਸੀ, ਬਲਦ ਖੇਤੀਬਾੜੀ ਦੇ ਕੰਮਾਂ ਕਾਰਾਂ ਲਈ ਵਰਤਿਆ ਜਾਂਦਾ ਸੀ। ਇੱਕ ਦਿਨ ਬਲਦ ਕੰਮ ਕਾਰ ਕਰਕੇ ਬਹੁਤ ਥੱਕਿਆ ਹੋਇਆ ਸੀ। ਉਸਨੇ ਘੋੜੇ ਨੂੰ ਕਿਹਾ, ਮੇਰੇ ਦੋਸਤ, ਤੂੰ ਤਾਂ ਯਾਰ ਬਹੁਤ ਚੰਗੀ ਕਿਸਮਤ ਵਾਲਾ ਹੈ, ਪਰ ਮੈਨੂੰ ਤਾਂ ਰੋਜ਼ ਸਵੇਰ ਤੋਂ ਸ਼ਾਮ ਤੱਕ ਕੰਮ ਕਰਨਾ ਪੈਂਦਾ, ਮੈਂ ਥੱਕ ਗਿਆ। ਮੇਰਾ ਦਿਲ ਕਰਦਾ ਕਿ ਮੈਂ ਇੱਕ ਦਿਨ ਰੱਜ ਕੇ ਆਰਾਮ ਕਰਾਂ। ਘੋੜੇ ਨੇ ਮਦਦ ਕਰਨ ਲਈ ਹਾਮੀ ਭਰੀ ਤੇ ਬਲਦ ਨੂੰ ਕਿਹਾ, ਤੂੰ ਸਵੇਰੇ ਚਾਰਾ ਨਾ ਖਾਈਂ, ਮਾਲਕ ਸਮਝ ਜਾਵੇਗਾ ਕਿ ਤੂੰ ਬਿਮਾਰ ਹੈ, ਉਹ ਤੇਰੀ ਥਾਂ ਮੈਨੂੰ ਵਰਤ ਲਵੇਗਾ। ਬਲਦ ਨੇ ਐਵੇਂ ਹੀ ਕੀਤਾ, ਪਰ ਕਿਸਾਨ ਦੀ ਗੈਰ ਹਾਜ਼ਰੀ 'ਚ ਉਹ ਚਾਰਾ ਖਾ ਲੈਂਦਾ ਸੀ। ਦੂਜੇ ਦਿਨ ਵੀ ਬਲਦ ਨੇ ਕਿਸਾਨ ਦੇ ਸਾਹਮਣੇ ਚਾਰਾ ਨਾ ਖਾਧਾ। ਤੀਜੇ ਦਿਨ ਵੀ ਐਵੇਂ ਹੀ ਕੀਤਾ। ਚੌਥੇ ਪੰਜਵੇਂ ਦਿਨ ਥੋੜ੍ਹਾ ਜਿਹਾ ਖਾ ਲਿਆ। ਐਵੇਂ ਹੀ 7 ਦਿਨ ਲੰਘ ਗਏ। ਬਿਨਾਂ ਸ਼ੱਕ ਘੋੜੇ ਦੀ ਸਦਭਾਵਨਾ ਤੇ ਸਨੇਹ ਦੀ ਦੁਰਵਰਤੋਂ ਹੋ ਰਹੀ ਸੀ। ਆਖਿਰ ਘੋੜੇ ਨੇ ਬਲਦ ਨੂੰ ਕਿਹਾ, ਅੱਜ ਮਾਲਕ ਗੁਆਂਢੀ ਨੂੰ ਕਹਿ ਰਿਹਾ ਸੀ ਕਿ ਜੇ ਬਲਦ ਇੱਕ ਅੱਧੇ ਦਿਨ ਤੱਕ ਠੀਕ ਨਾ ਹੋਇਆ ਤਾਂ ਉਹ ਉਸਨੂੰ ਕਸਾਈ ਨੂੰ ਵੇਚ ਦੇਵੇਗਾ। ਕਸਾਈ ਦਾ ਨਾਂ ਸੁਣ ਕੇ ਹੀ ਬਲਦ ਠੀਕ ਹੋ ਗਿਆ। ਇਹ ਗੱਲ ਹੋਣ ਤੋਂ ਬਾਅਦ ਘੋੜਾ ਬਲਦ ਦੇ ਦੁੱਖ ਤਕਲੀਫਾਂ ਨੂੰ ਸੁਣ ਲੈਂਦਾ ਸੀ, ਪਰ ਮਦਦ ਦੀ ਕੋਈ ਪੇਸ਼ਕਸ਼ ਨਹੀਂ ਸੀ ਕਰਦਾ। ਸੋ ਦੋਸਤੋ, ਸਾਡਾ ਵੀ ਜ਼ਿੰਦਗੀ 'ਚ ਫੇਲ ਹੋਣ ਦਾ, ਅਸਫਲ ਹੋਣ ਦਾ ਇਹੀ ਕਾਰਨ ਹੈ ਕਿ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਦੂਜਿਆਂ ਨੂੰ ਸੌਂਪ ਦਿੰਦੇ ਹਾਂ ਅਤੇ ਆਪਣਾ ਕੀਮਤੀ ਸਮਾਂ ਇੰਜੋਏ ਕਰਨ 'ਚ ਬਤੀਤ ਕਰ ਦਿੰਦੇ ਹਾਂ। ਅੰਤ ਨੂੰ ਪਛਤਾਵੇ ਤੋਂ ਬਿਨਾਂ ਸਾਡੇ ਕੋਲ ਕੁਛ ਵੀ ਨਹੀਂ ਬਚਦਾ। ਬਲਦ ਬੇਸ਼ੱਕ ਕਸਾਈ ਦੀ ਗੱਲ ਸੁਣ ਕੇ ਉੱਠ ਗਿਆ ਸੀ, ਪਰ ਸਾਡੇ ਹਾਲਾਤ ਬਲਦ ਨਾਲੋਂ ਮਾੜੇ ਆ, ਕਿਉਂਕਿ ਅਸੀਂ ਅਸਫਲ ਹੋਣ ਤੋਂ ਬਾਅਦ ਵੀ ਗਰੀਬੀ, ਮੰਦੀ, ਬਿਮਾਰੀ ਵਰਗੇ ਕਸਾਈਆਂ ਦਾ ਨਾਮ ਸੁਣ ਕੇ ਉੱਠਦੇ ਨਹੀਂ। ਜਦੋਂ ਅਸੀਂ ਆਰਾਮ ਨੂੰ ਮਿਹਨਤ ਤੋਂ ਵੱਧ ਤਰਜੀਹ ਦੇਣ ਲੱਗ ਪੈਂਦੇ ਹਾਂ ਤਾਂ ਅਸੀਂ ਸੋਚਦੇ ਹਾਂ ਕੱਲ੍ਹ ਕਰ ਲਵਾਂਗੇ, ਹੁਣ ਥੋੜ੍ਹਾ ਰੈਸਟ ਕਰ ਲਈਏ। ਪਰ ਇਹੀ ਛੋਟਾ ਜਿਹਾ ਬਹਾਨਾ ਹੌਲੀ-ਹੌਲੀ ਸਾਡੇ ਸੁਪਨਿਆਂ ਨੂੰ ਖਾ ਜਾਂਦਾ ਹੈ। ਮਿਹਨਤ ਦਾ ਆਰਾਮ ਕੁਝ ਸਮੇਂ ਬਾਅਦ ਆਉਂਦਾ, ਪਰ ਆਰਾਮ ਦਾ ਮੋਹ ਤੁਰੰਤ ਬੰਦੇ ਨੂੰ ਢਿੱਲਾ ਕਰ ਦਿੰਦਾ। ਅੰਤ 'ਚ ਮੈਂ ਇਹੀ ਕਹਿ ਰਹੀ ਹਾਂ ਕਿ ਜੋ ਬੰਦਾ ਆਪਣੇ ਆਰਾਮ ਲਈ ਝੂਠ, ਚਲਾਕੀ ਜਾਂ ਬਹਾਨਾ ਚੁਣਦਾ, ਉਹ ਖੁਦ ਆਪਣੀ ਤਕਦੀਰ ਦਾ ਕਸਾਈ ਬਣ ਜਾਂਦਾ ਹੈ। ਧੰਨਵਾਦ।